ਲਾ ਬਾਈ, ਠੰਡੀ, ਜਿਵੇਂ ਮਰਜ਼ੀ ਲੈ, ਹੁਣ ਬੱਚਾ ਨਹੀਂ ਲਾਇਆ।
ਹਾਂ, ਧਾਰਾਂ ਮਾਰ ਦੇ।
ਧਾਰਾਂ ਮਾਰ ਲਾ ਬਾਈ।
ਮਾਰ ਦੇ ਕੁਲਦੀਪ ਧਾਰਾਂ।
ਇਹ ਧਾਰ ਦੇਖ ਇਹਨੂੰ।
ਹਾਂ, ਆਹ ਦੇਖ ਲਓ।
ਜਿਵੇਂ ਮਰਜ਼ੀ ਧਾਰਾਂ ਦੇਖ ਬਾਈ, ਧਾਰ ਦੇਖੀ ਤੂੰ।
ਹੂੰ, ਮੱਸੀ ਮੋਟਰੀ ਆ ਗਈ ਜਮਾਂ ਸੱਜਣੋ, ਗੂਠੇ ਵਰਗੀ ਧਾਰ ਹੈ, ਦੇਖ ਲਓ, ਚੰਗੀ ਹੈ। ਮੂਹਰਲਿਆਂ ਚ ਵੀ ਮਾਰ ਦੇ ਕੁਲਦੀਪ, ਹਜੇ ਤਾਂ ਬੌਲਾ ਹੀ ਹੈ ਸੱਜਣੋ, ਚੈੱਕ ਕਰ ਸਕਦੇ ਹੋ। ਮੱਸੀ ਮੋਟਰੀ ਆ ਗਈ ਜਮਾ ਕਲਸੀ ਵਾਲੀ, ਕਰਮ ਵਾਲੀ ਚੰਗੀ ਹੈ। ਪਿੰਡ ਬਦਿਆਲਾ, ਜ਼ਿਲ੍ਹਾ ਬਠਿੰਡਾ, ਕੁਲਦੀਪ ਦੇ ਘਰੋਂ ਵੀਡੀਓ ਲੈ ਕੇ ਆਇਆ, ਤੀਜੀ ਵੀਡੀਓ ਆਪਣੇ ਭਰਾ ਦੇ ਘਰੋਂ। ਵਪਾਰ ਲੈਣ ਦਾ ਕੰਮ ਹੈ, ਸੇਲ ਪਰਚੇਜ ਦਾ, ਚੰਗੇ ਪਸ਼ੂ ਖਰੀਦ ਕੇ ਲਿਆਉਂਦਾ ਹੈ। ਉੱਥੇ ਇੱਕ ਆਹ ਨਗ ਆਇਆ, ਤੀਜੇ ਸੂਏ ਸੂਈ ਹੋਈ ਹੈ, ਵੀਹ ਪਲੱਸ ਦੁੱਧ ਹੈ, ਸੂਈ ਨੂੰ ਦਿਨ ਦੂਜਾ, ਮਗਰ ਫੀਮੇਲ ਕਾਫ ਆ ਗਈ, ਮਗਰ ਆ ਗਈ ਬੂਰੇ ਨਾਰਲੀ ਦੀ ਕੱਟੀ, ਚੰਗੇ ਰਿਕਾਰਡ ਵਾਲੇ ਬੁੱਲ ਦੀ। ਤੇ ਕਰਮ ਵਾਲੀ ਦੇ ਮੈਂ ਤੁਹਾਨੂੰ ਦਿਖਾਵਾਂ ਨਾ, ਪੀੜੀ ਦੇ ਪਾਵੇ ਵਰਗਾ ਥਣ ਲੱਗਿਆ, ਹਵਾਨਾ ਦੇਖ ਲਓ, ਪੰਡ ਲੇਵੇ ਦੀ ਹੈ। ਸਾਰੀ ਇਹਦੀ ਜਿਹੜੀ ਡਿਟੇਲ ਆ, ਰਿਕਾਰਡ ਹੈ, ਬਾਈ ਕੁਲਦੀਪ ਤੋਂ ਲਵਾਂਗੇ, ਬਦਿਆਲੇ ਵਾਲੇ ਤੋਂ, ਉਹਦੇ ਨਾਲ ਕਰਾਉਂਦੇ ਆ ਗੱਲ। ਆ ਜਾ ਬਾਈ ਕੁਲਦੀਪ।
ਸਹੀ ਗੱਲ ਬਾਈ।
ਸਤਿ ਸ੍ਰੀ ਅਕਾਲ। ਵੀਡੀਓ ਦਾ ਰਿਸਪੌਂਸ ਵਧੀਆ ਮਿਲਿਆ ਬਾਈ?
ਵਧੀਆ ਬਾਈ, ਵਧੀਆ।
ਠੀਕ ਹੈ।
ਦੋਨੇ ਵੀਡੀਓ ਵਧੀਆ ਵਧੀਆ ਬਾਈ।
ਫੋਨ ਕਾਲ ਵਧੀਆ ਏ?
ਦਸ ਦਸ ਦਿਨ ਕਾਲ ਆਈ ਜਾਂਦੀ ਆ।
ਠੀਕ ਹੈ। ਹੁਣ ਨਾ ਜੇ ਆਪਾਂ ਕੁਲਦੀਪ ਆਪਣੀ ਸਿੱਧੀ ਨਗ ਦੀ ਗੱਲ ਕਰਦੇ ਆ, ਜਿਹੜਾ ਆਹ ਨਗੀਨਾ ਨਾ, ਇਹਦੀ ਸਾਨੂੰ ਡਿਟੇਲ ਦੇ ਦੇ ਕਰਮ ਵਾਲੀ ਦੀ।
ਹਾਂਜੀ।
ਇਹ ਨੀਲੀ ਰਾਵੀ ਚ ਆ ਗਈ ਹਨਾ ਬਾਈ?
ਹਾਂ ਬਾਈ, ਇਹ ਪਿਓਰ ਨੀਲੀ ਰਾਵੀ ਦੀ ਆ।
ਠੀਕ ਹੈ, ਜਿਹੜੀ ਪਾਕਿਸਤਾਨ ਵਾਲੀ ਬੈਲਟ
ਤੇ ਹਾਂ ਹਾਂ, ਜਮਾ ਪਾਕਿਸਤਾਨ ਵਾਲੀਆਂ ਸਾਰੀਆਂ ਨਿਸ਼ਾਨੀਆਂ ਵੀਰੇ ਕਵਰ ਕਰਦੀ ਆ।
ਹਾਂ, ਗੁਲਾਬੀ ਜੀਭ ਆ ਗਈ, ਤੁਸੀਂ ਦੇਖ ਸਕਦੇ ਹੋ, ਗੁਲਾਬੀ ਜੀਭ ਆ ਗਈ, ਦੋਨੇ ਅੱਖਾਂ 'ਚ ਬੈਟ ਮਾਰਕ ਆ, ਮੱਥੇ ਫੂਲ ਤੇ ਦੋਨੇ ਪਿਛਲੇ ਪੈਰ ਗੁਲਾਬੀ ਆ, ਮਗਰ ਕੱਟੀ ਵੀ ਨੀਲੀ ਰਾਵੀ ਚ ਆ ਗਈ।
ਹਾਂ ਹਾਂ, ਨੀਲੀ ਰਾਵੀ ਦੀ ਬਾਈ ਮਗਰ ਕੱਟੀ ਆ ਨਾਰਲੀ ਦੀ।
ਕੁਲਦੀਪ, ਲੈ ਹੁਣ ਗੱਲ ਕਰੀਏ ਇਹਦੀ ਜੇ ਆਪਾਂ।
ਹਾਂ ਬਾਈ।
ਸੂਆ ਕਿੰਨਵਾਂ?
ਸੂਆ ਬਾਈ ਤੀਜਾ ਹੈ।
ਜਮਾ ਓਰੀਜਨਲ?
ਜਮਾ ਓਰੀਜਨਲ ਤੀਜਾ ਵੀਰੇ।
ਠੀਕ ਹੈ ਬਾਈ। ਤੇ ਜੇ ਕੁਲਦੀਪ ਆਪਾਂ ਦੁੱਧ ਦੀ ਗੱਲ ਕਰੀਏ, ਇਸ ਟਾਈਮ ਬੌਲਾ ਕਿੰਨਾ ਤਿਆਰ ਹੈ?
ਬੋਲਾ ਬਾਈ ਹੈਗਾ ਗਾ ਪੰਦਰਾਂ ਕਿਲੋ ਤਿਆਰ ਹੈ।
ਠੀਕ ਹੈ। ਦਿਨ ਕਿੰਨਵਾਂ ਸੂਈ ਨੂੰ ਬਾਈ?
ਹਾਂ। ਦਿਨ ਬਾਈ ਕੱਲ ਸੂਈ ਆ, ਦੂਜਾ ਦਿਨ ਅੱਜ।
ਅੱਜ ਦੂਜਾ ਦਿਨ ਬਣਦਾ ਹੈ।
ਹਾਂ ਬਾਈ।
ਦੁਪਹਿਰ ਦੇ ਟਾਈਮ ਦੀ ਵੀਡੀਓ ਹੈ ਨਾ ਕੁਲਦੀਪ ਆਪਣੀ?
ਹਾਂ ਬਾਈ।
ਦੁਪਹਿਰ ਦੇ ਟਾਈਮ ਦੀ ਵੀਡੀਓ ਆ ਬਾਈ। ਬਾਕੀ ਤੁਸੀਂ ਦੇਖ ਸਕਦੇ ਹੋ ਹਵਾਨਾ ਕਰਮ ਵਾਲੀ ਦਾ, ਆਪ ਹੀ ਮੂੰਹੋਂ ਬੋਲਦੀ ਹੈ ਵੀ ਹਾਂ ਕੋਈ ਚੀਜ਼ ਹੈਗੀ ਹੈ। ਗਿੱਠ ਡੇਢ ਗਿੱਠ ਦੀ ਗਾੜੀ ਹੈ। ਮੂਹਰੋਂ ਇਧਰੋਂ ਦਿਖਾ ਦੇ ਜੱਸ ਨੇ, ਹਵਾਨਾ ਦਿਖਾ ਦੇ ਕਰਮ ਵਾਲੀ ਦਾ, ਨਾੜਾਂ ਨੂੜਾਂ ਦੁੱਧ ਵਾਲੀਆਂ ਪਾਈਪਾਂ ਨਾ, ਅਮਰੀਕਨ ਗਾਵਾਂ ਵਾਂਗੂ ਪਿਆ ਹਵਾਨਾ, ਦੇਖ ਲਓ। ਬਾਕੀ
ਪਿਓਰ ਪਾਕਿਸਤਾਨ ਦੀ ਨਸਲ ਆ ਬਾਈ, ਠੰਡੀ, ਜਿਵੇਂ ਮਰਜ਼ੀ ਲੈ, ਹੁਣ ਬੱਚਾ ਨਹੀਂ ਲਾਇਆ।
ਹਾਂ, ਧਾਰਾਂ ਮਾਰ ਮਾਰ ਦੇ ਕੁਲਦੀਪ ਧਾਰਾਂ।
ਜਿਵੇਂ ਧਾਰਾਂ ਮਾਰ ਲਾ ਬਾਈ। ਇਹ ਧਾਰ ਦੇਖ ਇਹਨੂੰ।
ਹਾਂ, ਆਹ ਦੇਖ ਲਓ।
ਜਿਵੇਂ ਮਰਜ਼ੀ ਧਾਰਾਂ ਦੇਖ ਬਾਈ, ਧਾਰ ਦੇਖੀ ਤੂੰ।
ਹੂੰ, ਮੱਸੀ ਮੋਟਰੀ ਆ ਗਈ ਜਮਾਂ ਸੱਜਣੋ, ਗੂਠੇ ਵਰਗੀ ਧਾਰ ਹੈ, ਦੇਖ ਲਓ, ਚੰਗੀ ਹੈ। ਮੂਹਰਲਿਆਂ ਚ ਵੀ ਮਾਰ ਦੇ ਕੁਲਦੀਪ, ਹਜੇ ਤਾਂ ਬੌਲਾ ਹੀ ਹੈ ਸੱਜਣੋ, ਚੈੱਕ ਕਰ ਸਕਦੇ ਹੋ। ਮੱਸੀ ਮੋਟਰੀ ਆ ਗਈ ਜਮਾ ਕਲਸੀ ਵਾਲੀ, ਕਰਮ ਵਾਲੀ ਚੰਗੀ ਹੈ। ਕੁਲਦੀਪ।
ਹਾਂ ਬਾਈ।
ਦਿਨ ਹੋ ਗਿਆ ਦੂਜਾ ਸੂਈ ਨੂੰ ਬਾਈ।
ਹਾਂਜੀ।
ਮਗਰ ਕੱਟੀ ਆ ਗਈ।
ਮਗਰ ਕੱਟੀ ਆ ਬਾਈ, ਪਿਓਰ ਮੰਨ ਕੇ ਚੱਲ ਨੀਲੀ ਰਾਵੀ ਬੂਰੇ ਨਾਰਲੀ ਦੀ ਕੱਟੀ ਆ।
ਨਾਰਲੀ ਦੀ ਮਗਰ ਕੱਟੀ।
ਡਾਕਟਰ ਬੰਦੇ ਤੋਂ ਲਈ ਆ ਬਾਈ ਊਂ ਵੀ ਇਹ ਆਪਾਂ।
ਕੁਲਦੀਪ, ਕੱਟੀ ਜੇ ਯਾਰ ਨਿਸ਼ਾਨੀਆਂ ਦੇਖ ਨਾ ਯਾਰ ਕੁਲਦੀਪ, ਆਹ ਦਿਖਾ ਦੇ ਬਾਈ, ਸੂ ਤੇ ਨਿਸ਼ਾਨ ਵੀ ਗੁਲਾਬੀ ਹੈ, ਚਾਰੇ ਪੈਰ ਚਿੱਟੇ ਆ, ਮੱਥੇ ਫੂਲ ਆ ਗਿਆ।
ਨਗ ਚੰਗਾ ਹੈ। ਜੇ ਹੁਣ ਆਪਾਂ ਗੱਲ ਕਰੀਏ ਕਿੰਨਾ ਦੁੱਧ ਪਾ ਦੂਗੀ?
ਹਾਂਜੀ, ਦੁੱਧ ਬਾਈ ਇਹਨੇ ਇੱਕੀ ਬਾਈ ਕਿਲੋ ਬੰਦੇ ਦਾ ਡਾਕਟਰ ਦਾ ਆਪ ਦਾ ਚੋਇਆ ਪਿਆ।
ਠੀਕ ਹੈ, ਡਾਕਟਰ ਕੋਲੋਂ ਆਈ ਹੋਈ ਹੈ, ਸੈਦੀ ਵਾਲੇ ਥਾਂ ਚੋਂ ਆਈ ਹੈ।
ਡਾਕਟਰ ਕੋਲੋਂ ਬੰਦੇ ਕੋਲੋਂ ਆਈ ਵੀ ਆ ਬਾਈ ਇਹ, ਜਮਾ ਸਹਿਤੀ ਵਾਲੇ ਥਾਂ ਤੋਂ ਬਾਈ। ਡਾਕਟਰ ਦਾ ਬੰਦੇ ਨਾਲ ਯਾਰੀ ਦੋਸਤੀ ਆ, ਮਿੱਤਰਤਾ ਚ ਮੱਝ ਆਪਾਂ ਨੂੰ ਦਿੱਤੀ ਆ ਮੰਨ
ਠੀਕ ਹੈ, ਲੈ ਉਹ ਜਸਨੇ ਦਿਖਾ ਇਧਰੋਂ ਆ ਪਿੱਠ ਬੜਾ ਦਿਖਾ ਜਸਨੇ, ਲੈਗ ਸਕੋਰ ਤੇ ਪਿੱਠ ਬੜਾ ਚੈੱਕ ਕਰ ਲਓ ਕਰਮ ਵਾਲੀ ਦਾ, ਚੱਕਵੇਂ ਪਿੱਠੇ ਜਾ ਗਈ ਤੇ ਮਗਰੋਂ ਚੌੜੀ ਚੂੜੀ ਵੀ ਬਹੁਤ ਜ਼ਿਆਦੇ ਹੈ। ਬਾਕੀ ਆਪਾਂ ਸੋਨੂੰ ਨਾ ਇਹਦੀ ਤੁਰਦੀ ਦੀ ਵੀਡੀਓ ਦਿਖਾਵਾਂਗੇ, ਅੱਜ ਤੁਰਦੀ ਦਿਖਾਉਣੇ ਆ। ਆਹ ਦੇਖ ਲਓ ਸੋਹਣੇ ਹਵਾਨੇ ਦੀ ਆ ਗਈ, ਪਹਿਲਵਾਨਾਂ ਵਾਲੀ ਚਾਲ ਹੈ, ਦਰਬਾਰ ਦਾ ਲੇਵਾ ਦੇਖ ਲਓ ਸੱਜਣੋ, ਲਿਓਟੀ ਬਾ ਕਮਾਲ ਲੱਗੀ ਹੋਈ ਹੈ। ਤੁਰਦੀ ਨੂੰ ਚੈੱਕ ਕਰ ਲਿਓ ਕਰਮ ਵਾਲੀ ਨੂੰ, ਪਹਿਲਵਾਨਾਂ ਵਾਂਗੂ ਹੀ ਤੁਰਦੀ ਹੈ ਜਮਾਂ। ਤੋਰ ਦੇ ਕੁਲਦੀਪ, ਕਰ ਲਓ ਚੈੱਕ, ਕੂਨੀ ਕਾਨੀ ਵੀ ਪੂਰੀ ਆ ਗਈ ਸੱਜਣੋ, ਕੋਈ ਬਰੀਡ ਹੈਗੀ ਹੈ, ਆਪ ਹੀ ਦੱਸਦੀ ਹੈ, ਦੋਨੇ ਅੱਖਾਂ ਦੇ ਵਿੱਚ ਮੈਡਮ।
ਜਮਾ ਬਾਈ ਖੁੱਲੀ ਛੱਡ ਦੇ, ਕਿਸੇ ਪਸ਼ੂ ਨਾਲ ਨਹੀਂ ਜਮਾ ਭਿੜਦੀ ਇਹ।
ਆਹ ਦੇਖ ਲਓ, ਆਹ ਦੇਖ ਲਓ ਸਿੰਗਾਂ ਦੀ ਘੋੜੀ ਮੰਗਵਾ ਖੜੀ ਆ, ਉੱਤੇ ਸਿੱਟਤੀ ਮੂਰੀ ਕੁਲਦੀਪ ਨੇ, ਠੰਡੀ ਐ, ਸੀਲ ਹੈ। ਕੁਲਦੀਪ ਪਹਿਲਾਂ ਤਾਂ ਨਾ ਯਾਰ ਤੇਰਾ ਨੰਬਰ ਬੋਲ।
ਹਾਂ ਬਾਈ, ਨੰਬਰ ਹੈਗਾ ਵੀਰੇ ਅਠਾਸੀ ਚਾਰ ਸੌ ਛਿਹੱਤਰ ਬਾਹਠ ਇੱਕ ਸੌ ਇਕਾਹਠ, ਅਠਾਸੀ ਚਾਰ ਸੌ ਛਿਹੱਤਰ ਬਾਹਠ ਇੱਕ ਸੌ ਇਕਾਹਠ ਵੀਰੇ।
ਹਾਂਜੀ ਬਾਈ, ਇੱਕ ਵਾਰੀ ਹੋਰ ਬੋਲ ਦੇ। ਪਿੰਡ ਆ ਗਿਆ ਆਪਣਾ ਬਦਿਆਲਾ, ਜ਼ਿਲ੍ਹਾ ਬਠਿੰਡਾ ਹਨਾ ਬਾਈ?
ਪਿੰਡ ਬਦਿਆਲਾ ਬਾਈ, ਹਾਂ, ਜ਼ਿਲ੍ਹਾ ਬਠਿੰਡਾ ਆ ਗਿਆ ਬਾਈ।
ਤੇ ਘਰ ਬਾਈ ਕਿਹੜੀ ਸੜਕ ਤੇ ਆ?
ਚੌਕੇ ਵਾਲੇ ਰੋਡ ਸੜਕ ਤੇ ਆ, ਖੇਤਾਂ 'ਚ ਘਰ ਆ, ਸੂਏ ਕੋਲੇ ਆ।
ਠੀਕ ਹੈ। ਲਓ ਵੀ ਸੱਜਣੋ, ਨੰਬਰ ਥੱਲੇ ਚੱਲੀ ਵੀ ਜਾਂਦਾ, ਘੰਟੀ ਮਾਰ ਲਿਓ। ਬੰਦਾ ਵੀ ਨਰਮ ਹੈ ਤੇ ਚੀਜ਼ ਵੀ ਕੋਈ ਕੁਆਲਿਟੀ ਲਿਆਉਂਦਾ, ਸਾਫ ਸੁਥਰੇ ਪਸ਼ੂ ਲਿਆਉਂਦਾ, ਧਾਰਾਂ ਤੁਹਾਡੇ ਸਾਹਮਣੇ ਮਰਵਾਦੀਆਂ। ਕੁਲਦੀਪ ਹੁਣ ਐ ਦੱਸ ਦੇ ਜੇਰ ਜੂਰ ਓਕੇ ਆ?
ਹਾਂਜੀ, ਜੇਰ ਬਾਈ ਜਮਾ ਓਕੇ ਕੰਪਲੀਟ ਆ ਸਾਰੀ।
ਠੀਕ ਹੈ ਬਾਈ। ਲਓ ਵੀ ਸੱਜਣੋ ਆਹ ਖੜੀ ਹੈ, ਬਾਕੀ ਤਾਜੀ ਦੇ ਸਬੂਤ ਚੈੱਕ ਕਰ ਲਓ ਤੁਸੀਂ। ਬਾਕੀ ਬੱਚੇ ਹੀ ਦੱਸਦਾਗਾ, ਹਜੇ ਤਾਂ ਪੈਰ ਆ ਪੂਰੇ ਵੀ ਕੱਚੇ ਉਵੇਂ ਜੋਕਰ ਪਏ ਨਾ।
ਹਾਂ ਬਾਈ, ਹਾਂਜੀ।
ਨਗ ਤੇਰਾ ਚੰਗਾ ਹੈ ਬਾਈ, ਠੀਕ ਹੈ। ਘਬਰਾਹਟ ਥੋੜੀ ਮੈਨੂੰ ਵੀ ਹੋਈ ਜਾਂਦੀ ਹੈ ਵੀ ਕਿਤੇ ਬਾਹਲਾ ਨਾ ਕਰਦੇ। ਰੇਟ ਕੀ ਕਰ?
ਨਹੀਂ, ਮੁੱਲ ਵੀਰੇ ਆਪਣੇ ਜਮਾ ਜਾਇਜ਼ ਹੀ ਹੁੰਦੇ ਆ, ਮੁੱਲ ਨਹੀਂ ਬਾਹਲਾ ਹੁੰਦਾ।
ਹਾਂ ਇਹ ਤਾਂ ਗੱਲ ਕੁਲਦੀਪ ਦੀ ਸਿਆਣੀ।
ਹਾਂ, ਮੁੱਲ ਆਪਾਂ ਮੰਨ ਕੇ ਚੱਲ ਐ ਨਹੀਂ ਹੈਗਾ ਬਾਈ, ਮੰਨ ਕੇ ਚੱਲ ਦੁੱਧ ਦੇ ਹਿਸਾਬ ਨਾਲ ਊਂ ਵੱਧ ਮੰਗ ਲਾਂਗੇ, ਮੁੱਲ ਆਪਣਾ ਜਾਇਜ਼ ਹੋਊ।
ਹਾਂ ਕੀ ਰੇਟ ਕਰਦਾ ਬਾਈ?
ਮੁੱਲ ਵੀਰੇ ਇੱਕ ਸੱਠ ਆ ਇਹਦਾ।
ਇੱਕ ਸੱਠ ਮਾਣ ਤਾਣ।
ਹਾਂ, ਮਾਨ ਤਾਨ ਹੋ ਜੂ ਬਈ ਯਾਰ।
ਠੀਕ ਹੈ। ਲਓ ਵੀ ਸੱਜਣੋ ਘੰਟੀ ਮਾਰ ਲਿਓ, ਇੱਕ ਸੱਠ ਰੇਟ ਕਰਦਾ ਤੇ ਕਰਮ ਵਾਲੀ ਦਾ ਹਵਾਨਾ ਦੇਖ ਕੇ ਤੁਸੀਂ ਆਪ ਹੀ ਜੱਜਮੈਂਟ ਲਾ ਲਿਓ। ਚੰਗੀ ਹੈ, ਬਹੁਤ ਜ਼ਿਆਦਾ ਬਰੀਕੀਆਂ, ਕੱਦ ਕਾਠ ਵੀ ਚੰਗਾ ਆ ਗਿਆ, ਲੰਮੀ ਲੰਮੀ ਵੀ ਕਰਮ ਵਾਲੀ ਬਹੁਤ ਹੈ। ਕੁਆਲਿਟੀ ਦਿਖਾਉਣ ਜਾ ਰਿਹਾ ਪਿੰਡ ਬਦਿਆਲੇ ਤੋਂ, ਕੋਈ ਚੀਜ਼ ਆ ਸੱਜਣੋ। ਵੀਡੀਓ ਦੇਖਣ ਲਈ ਧੰਨਵਾਦ, ਲਾਈਕ ਕਰ ਦਿਓ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ ਤੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ ਜੀ।